ਲਿਓ ਜੀ, ਆਪਾਂ ਪਹੁੰਚੇ ਹਾਂ ਅਲੀਗੜ੍ਹ। ਇਹ ਲੱਗੇ ਹਾਂ ਆਪਣਾ ਸਵੇਰੇ ਦਾ ਖਾਣਾ ਖਾਣ। ਇਹ ਮੇਰੇ ਗੈਲ ਵਾਲਾ ਸਾਥੀ ਹੈ, ਦੇਖ ਵੀ ਇੱਧਰ ਦੇਖ। ਇਹ ਮੇਰੇ ਗੈਲ ਵਾਲਾ ਸਾਥੀ ਹੈ ਜੀ। ਇਹ ਹੋਟਲ ਹੈ ਆਪਣਾ ਹੋਟਲ, ਦੇਖੋ ਜੀ, ਕਿਆ ਸ਼ਾਨਦਾਰ ਹੋਟਲ ਹੈ, ਵਾਹ ਜੀ, ਕਿਆ ਬਾਤ ਹੈ। ਇਹ ਹੋਟਲ ਹੈ ਜੀ ਆਪਣਾ, ਇੱਥੇ ਆਪਾਂ ਆਪਣਾ ਦੁਪਹਿਰ ਦਾ ਖਾਣਾ ਖਾਣ ਲੱਗੇ ਆ। ਇਹ ਹੈ ਜੀ ਅਲੀਗੜ੍ਹ ਟੋਲ ਟੈਕਸ ਦੇ ਨਾਲ ਲੱਗਦਾ ਹੋਟਲ। ਸੋ ਬੜਾ ਵਧੀਆ ਹੋਟਲ ਹੈ। ਦੇਖੋ ਕਿਵੇਂ ਚਾਸੀਆਂ ਚਾਸੀਆਂ ਖੜੀਆਂ ਹੋਟਲ ਤੇ। ਹੋਰ ਵੀ ਆਉਂਦੇ ਜਾਂਦੇ ਸਾਰੇ ਇਸ ਹੋਟਲ ਤੇ ਰੁਕਿਆ ਕਰੋ ਜੀ, ਬਹੁਤ ਵਧੀਆ ਹੈ ਜੀ। ਬੜੀ ਗੱਡੀ ਵਾਲੇ ਦੀ ਬਹੁਤ ਕੇਅਰ ਕਰਦਾ। ਇਹ ਰਸੋਈ ਦੇਖੋ, ਕਿੰਨਾ ਸ਼ਾਨਦਾਰ ਖਾਣੇ ਆ ਇੱਥੇ। ਜੋ ਵੀ ਖਾਣਾ, ਜੋ ਵੀ ਮੰਗੋਗੇ, ਉਹੀ ਹਾਜ਼ਰ ਹੈ ਜੀ। ਇਹ ਕਾਰਾਂ ਵਾਲਿਆਂ ਵਾਸਤੇ ਵੀ ਹੈ, Trucka ਵਾਲਿਆਂ ਵਾਸਤੇ ਵੀ ਹੈ, ਸਾਰਿਆਂ ਵਾਸਤੇ ਇੱਕੇ ਰੇਟ ਹੈ ਜੀ। ਸੋ ਧੰਨਵਾਦ ਜੀ, ਜ਼ਰੂਰ ਖੜੇ ਕਰੋ ਜੀ ਇੱਥੇ ਜੀ।